ਦਾ ਜੋ ਕਾਫਲਾ ਸੀ, ਉਹ ਇੱਥੋਂ ਦੀ ਹੁਣ ਰਵਾਨਾ ਹੋ ਰਿਹਾ ਹੈ। ਤਾਂ ਜਿਸ ਕਾਫਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਲੈ ਕੇ ਇੱਥੇ ਪਹੁੰਚੇ ਸੀ, ਤਾਂ ਉਹ ਕਾਫਲਾ ਹੁਣ ਇੱਥੋਂ ਦੀ ਰਵਾਨਾ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਸੰਗਤਾਂ ਜਿਹੜੀਆਂ ਨੇ, ਉਹ ਕਿਸ ਤਰੀਕੇ ਦੇ ਨਾਲ ਇਸ ਵੇਲੇ ਹੱਥ ਜੋੜੀਆਂ ਨੇ। ਇਸ ਗੱਡੀ ਦੇ ਵਿੱਚ, ਇਸ ਕਾਲੀ ਗੱਡੀ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਣੀ ਮੌਜੂਦ ਨੇ, ਅੰਦਰ ਬੈਠੇ ਹੋਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਹੱਥ ਜੋੜ ਕੇ ਆ ਅੰਮ੍ਰਿਤਪਾਲ ਸਿੰਘ ਹੋਣਾ ਦੀ ਤਸਵੀਰ, ਅੰਮ੍ਰਿਤਪਾਲ ਸਿੰਘ ਹੋਣਾ ਦੀ ਤਸਵੀਰ। ਅੰਮ੍ਰਿਤਪਾਲ ਸਿੰਘ ਹੋਣੀ ਇਸ ਗੱਡੀ ਦੇ ਵਿੱਚ ਬੈਠੇ ਹੋਏ ਨੇ। ਤਾਂ ਤੁਸੀਂ ਸੰਗਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਸ ਵੇਲੇ ਸੰਬੋਧਨ ਕਰ ਰਹੀਆਂ ਨੇ। ਤਾਂ ਅੰਮ੍ਰਿਤਪਾਲ ਸਿੰਘ ਹੋਣੀ ਰਵਾਨਾ ਹੋ ਚੁੱਕੇ ਨੇ। ਵੱਡੀ ਗਿਣਤੀ ਦੇ ਵਿੱਚ ਜੋ ਇੱਥੇ ਸੰਗਤਾਂ ਪਹੁੰਚੀਆਂ ਸੀ, ਉਹ ਹੁਣ ਉਹਨਾਂ ਨੂੰ ਸੰਬੋਧਨ ਕਰਨ ਤੋਂ ਬਾਅਦ ਇੱਥੋਂ ਦੀ ਰਵਾਨਾ ਹੋ ਚੁੱਕੇ ਨੇ। ਤਾਂ ਇਹਨਾਂ ਗੱਡੀਆਂ ਦੇ ਵਿੱਚ ਹੀ ਅੰਮ੍ਰਿਤਪਾਲ ਸਿੰਘ ਹੋਣੀ ਜੋ ਸੀ ਉਹ ਪਹੁੰਚੇ ਸੀ, ਉਹ ਹੁਣ ਇੱਥੋਂ ਦੀ ਰਵਾਨਾ ਹੋ ਚੁੱਕੇ ਨੇ। ਤਾਂ ਅੰਮ੍ਰਿਤਪਾਲ ਸਿੰਘ ਹੋਣਾ ਨੂੰ ਮੁਲਾਕਾਤ ਕਰਾਉਣ ਤੋਂ ਬਾਅਦ ਜੋ ਹੈ ਉੱਥੋਂ ਦੀ ਲੈ ਕੇ ਜਾਇਆ ਜਾ ਰਿਹਾ। ਤਾਂ ਇਹ ਸੰਗਤਾਂ ਦੇ ਵਿੱਚ ਉਤਸ਼ਾਹ ਜਿਹੜਾ ਹੈ ਉਹ ਨਜ਼ਰ ਆ ਰਿਹਾ ਹੈ। ਤਾਂ ਜਕਾਰੇ ਲਗਾਏ ਜਾ ਰਹੇ ਨੇ, ਹੱਥ ਜੋੜ ਕੇ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਜੋ ਹੈ ਉਹ ਸੰਬੋਧਨ ਕੀਤਾ। ਤਾਂ ਸਤਵੰਤ ਸਿੰਘ ਉਹਨਾਂ ਦੇ ਭਤੀਜੇ ਜੋ ਨੇ।